Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਤੇ ਪੰਜਾਬ ਦੇ ਵਿੱਚ ਜਿਹੜੀ ਹੈ ਕਿਸਾਨਾਂ ਵੱਲੋਂ ਬੰਦ ਦੀ ਕਾਲ ਜਿਹੜੀ ਦਿੱਤੀ ਹੋਈ ਹੈ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਇਸ ਟਾਈਮ ਆਪਾਂ ਜਿਹੜਾ ਬਾਲਮੀਕੀ ਚੌਂਕ ਦੇ ਵਿੱਚ ਮੌਜੂਦ ਆ ਔਰ ਪੁਲਿਸ ਵੱਲੋਂ ਵੀ ਜਿਹੜੀ ਆ ਉਹ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਹੋਏ ਨੇ। ਕਿਸਾਨਾਂ ਵੱਲੋਂ ਜਿਹੜੀ ਬੰਦ ਦੀ ਕਾਲ ਦਿੱਤੀ ਹੋਈ ਹੈ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਪਠਾਨਕੋਟ ਦੇ ਜਿਹੜੇ ਵਪਾਰੀ ਨੇ ਉਹਨਾਂ ਵੱਲੋਂ ਵੀ ਕਿਸਾਨਾਂ ਨੂੰ ਜਿਹੜਾ ਸਮਰਥਨ ਜਿਹੜਾ ਦਿੱਤਾ ਗਿਆ ਹੈਗਾ। ਔਰ ਤੁਸੀਂ ਪਠਾਨਕੋਟ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਦਾਂ ਕਿ ਪੂਰਾ ਬਾਜ਼ਾਰ ਜਿਹੜਾ ਉਹ ਬੰਦ ਪਿਆ ਇਸ ਟਾਈਮ ਤੇ ਔਰ ਪੁਲਿਸ ਵੱਲੋਂ ਵੀ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਦੇ ਹੋਏ ਨੇ ਤਾਂ ਕਿ ਜਿਹੜਾ ਪਠਾਨਕੋਟ ਦੇ ਵਿੱਚ ਜਿਹੜੀ ਹੈ ਅਣਸੁਖਾਵੀ ਘਟਨਾ ਜਿਹੜੀ ਨਾ ਵਾਪਰ ਸਕੇ।
ਤੁਸੀਂ ਜਾਣਦੇ ਹੋ, ਮੈਂ ਇੱਥੇ ਪਠਾਨਕੋਟ ਵਾਲਮੀਕੀ ਚੌਂਕ 'ਚ ਖੜ੍ਹਾ ਅਤੇ SSP ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਇੱਥੇ ਸਾਨੂੰ ਮਿਲੀਆਂ ਸੀ ਅਤੇ ਉੱਪਰੋਂ ਹਾਇਰ ਹੈੱਡਕੁਆਟਰਸ ਤੋਂ ਵੀ ਡਾਇਰੈਕਸ਼ਨਸ ਹੈ ਕਿ ਜਿਹੜੀ ਇਹ ਬੰਦ ਦੀ ਕਾਲ ਹੈ, ਇਹਨੂੰ ਮੱਦੇਨਜ਼ਰ ਰੱਖਦੇ ਆਪਾਂ ਜਿਹੜੀ ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਰੱਖਣਾ। ਤਾਂ ਤਕਰੀਬਨ ਆਲਮੋਸਟ ਸਾਰੀਆਂ ਹੀ ਜਿਹੜੀਆਂ ਸ਼ੋਪਸ ਆ ਉਹ ਬੰਦ ਆ, ਬੰਦ ਨੂੰ ਉਹਨਾਂ ਨੇ ਅਡੇਅਰ ਕਰ ਰਹੇ ਆ ਜਿਹੜੇ ਇੱਥੇ ਦੇ ਜਿਹੜੇ ਸ਼ੋਪਕੀਪਰਸ ਆ। ਅਤੇ ਬਾਕੀ ਜਿਹੜੀ ਕਿਸਾਨ ਜਥੇਬੰਦੀ ਆ ਉਹ ਅਲੱਗ-ਅਲੱਗ ਜਗ੍ਹਾ 'ਤੇ ਬੈਠੀ ਹੈ, ਜਿਸ ਤਰ੍ਹਾਂ ਕਿ ਪਠਾਨਕੋਟ ਜ਼ਿਲ੍ਹੇ ਵਿੱਚ ਮਾਧੋਪੁਰ ਬੈਠੇ ਆ ਉਹ, ਉਹਦੇ ਬਾਅਦ ਲਤਪਾਲਵਾ ਟੋਲ ਪਲਾਜ਼ਾ ਬੈਠੇ ਆ ਅਤੇ ਇੱਥੇ ਸ਼ਹਿਰ 'ਚ ਵੀ ਉਹ ਆ ਰਹੇ ਆ। ਅਤੇ ਇਹ ਜਿਹੜੀ ਕਾਲ ਆ ਇਹ ਸੈਂਟਰਲੀ ਇਹਨਾਂ ਨੇ ਜਿਹੜੀ ਆਪਣੀ ਉਹ ਦਿੱਤੀ ਹੈ, ਜਿਹੜੇ ਕਿਸਾਨ ਜਥੇਬੰਦੀਆਂ ਅੱਗੇ ਬਾਰਡਰ 'ਤੇ ਬੈਠੀਆਂ ਪੰਜਾਬ ਅਤੇ ਹਰਿਆਣਾ ਦੇ, ਉਹਨਾਂ ਵੱਲੋਂ ਇਹ ਕਾਲ ਦਿੱਤੀ ਗਈ ਹੈ ਅਤੇ ਜਿਹਦੇ ਮੱਦੇਨਜ਼ਰ ਇਹ ਪੂਰੇ ਪੰਜਾਬ 'ਚ ਬੰਦ ਜਿਹੜਾ ਓਬਜ਼ਰਵ ਕੀਤਾ ਜਾ ਰਿਹਾ ਉਹਨਾਂ ਦੁਆਰਾ। ਅਤੇ ਆਪਾਂ ਇਨਸ਼ੋਰ ਕਰ ਰਹੇ ਹਾਂ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸਫੀਸ਼ੀਐਂਟ ਫੋਰਸ ਆਪਾਂ ਇੱਥੇ ਮਸਟਰ ਕੀਤੀ ਹੈ ਅਤੇ ਆਪਣੇ ਕੋਲ ਜਿਹੜੀ ਹੈ ਲਾਅ ਐਂਡ ਆਰਡਰ ਰਿਜ਼ਰਵਸ ਵੀ ਹੈ। ਬਾਕੀ ਹਰ ਟਾਈਪ ਦੀ ਸਿਚੁਏਸ਼ਨ ਨਾਲ ਨਜਿੱਠਣ ਲਈ ਸਾਡੇ ਕੋਲ ਇੱਥੇ ਪੁਖਤਾ ਜਿਹੜੀ ਫੋਰਸ ਆ ਉਹ ਮੌਜੂਦ ਹੈ ਅਤੇ ਆਪਾਂ ਇਨਸ਼ੋਰ ਕਰਾਂਗੇ ਕਿ ਵੀ ਇਹ ਬੰਦ ਦੇ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ।
ਸਰ, ਨਿਰਧਾਰਿਤ ਪੁਆਇੰਟਾਂ ਤੋਂ ਇਲਾਵਾ ਪਠਾਨਕੋਟ ਸਿਟੀ ਦੇ ਵਿੱਚ ਵੀ ਕਿਸਾਨਾਂ ਨੇ ਕਾਲ ਦਿੱਤੀ ਗਈ, ਤਾਂ ਜਿਹੜਾ ਕਿ ਇੱਥੇ ਵੀ ਆ ਕੇ ਰੋਸ ਵਿਅਕਤ ਕਰਨਗੇ?
ਜੀ, ਇੱਥੇ ਕੋਈ ਰੋਸ ਪ੍ਰਦਰਸ਼ਨ ਨਹੀਂ ਹੈ, ਵੈਸੇ ਬੰਦ ਦੀ ਕਾਲ ਹੈ ਜਿਹਦੇ 'ਚ ਉਹਨਾਂ ਨੇ ਸ਼ੋਪਕੀਪਰਸ ਨੂੰ ਰਿਕੁਐਸਟ ਕੀਤੀ ਹੈ ਕਿ ਆਪਣੀ ਦੁਕਾਨਾਂ ਵਗੈਰਾ ਬੰਦ ਰੱਖੋ। ਉਹਨਾਂ ਦੀ ਆਪਾਂ ਆਪਸ 'ਚ ਮੀਟਿੰਗ ਵੀ ਕਰਵਾਤੀ ਸੀ ਅਤੇ ਉਹਨਾਂ ਨੇ ਆਪਸ 'ਚ ਜੋ ਅੰਡਰਸਟੈਂਡਿੰਗ ਕੀਤੀ, I think ਉਹਦੇ ਮੱਦੇਨਜ਼ਰ ਕਾਫੀ ਦੁਕਾਨਾਂ ਜਿਹੜੀਆਂ ਪਠਾਨਕੋਟ ਦੀਆਂ ਅੱਜ ਬੰਦ ਹੈ। ਇਹ ਉਹਨਾਂ ਦਾ ਆਪਣਾ ਪਰਸਨਲ ਮਸਲਾ, ਬਟ ਆਪਾਂ ਇਹਦੇ 'ਚ ਇਹ ਦੇਖ ਰਹੇ ਹਾਂ ਕਿ ਵੀ ਲਾਅ ਐਂਡ ਆਰਡਰ ਦੀ ਕੋਈ ਇਸ਼ੂ ਕ੍ਰੀਏਟ ਨਾ ਹੋਵੇ, ਉਹਦੇ ਮੱਦੇਨਜ਼ਰ ਆਪਾਂ ਸਫੀਸ਼ੀਐਂਟ ਇੱਥੇ ਫੋਰਸ ਮਸਟਰ ਕੀਤੀ ਹੈ ਅਤੇ ਆਪਾਂ SHOs ਵੀ ਇੱਥੇ ਹਾਜ਼ਰ ਰੱਖੇ ਆ ਅਤੇ ਆਪਾਂ ਹਰ ਪ੍ਰਕਾਰ ਦੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਹਾਂ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।